ਕਿਹੜਾ ਪਿੰਡ ਆ ਤੁਹਾਡਾ? ਬਨੂੜ। ਤਾਂ ਉੱਥੇ ਉਹਨਾਂ ਸਟੇਟਾਂ ਨੇ ਆਪਸ ਦੇ ਵਿੱਚ ਬੈਠ ਕੇ ਉਹ ਰਿਪੇਰੀਅਨ ਕਾਨੂੰਨ ਦੇ ਮੁਤਾਬਕ, ਉਹ ਐਕਟ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਉਹਨਾਂ ਨੂੰ ਪੂਰਨ ਕੀਤਾ। ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਸੈਂਟਰ ਆ ਜਿਹੜਾ ਉਹਦੇ ਦਖਲਅੰਦਾਜ਼ੀ ਦਿੰਦਾ ਹੈ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਵਿਸ਼ੇ ਸਾਡੇ ਪੰਜਾਬ ਦੇ ਨਾਲ ਸੰਬੰਧਿਤ ਨੇ, ਕੇਂਦਰ ਸਰਕਾਰ ਉਹਨਾਂ ਤੇ ਬਹੁਤ ਦਖਲਅੰਦਾਜ਼ੀ ਕਰਦੀ ਹੈ। ਅੱਜ ਦੇ ਸਟੇਜ ਤੋਂ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਜਿਹੜਾ ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨੇ ਬੰਦ ਕਰੇ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ, ਹੁਣ ਕਿਹੜੇ ਪਾਸੇ ਚੱਲਣਾ ਹੈ?
ਵਿਆਹ ਹੋ ਗਿਆ ਮੁੰਡੇ ਦਾ?
ਮੰਗਣੀ ਹੋਈ ਆ, ਹੁਣ ਵਿਆਹ ਹੋਣਾ ਇਹਦਾ।
ਹੋ ਗਿਆ।
ਸਰ ਪਾ ਦੋ ਯਾਰ, ਪਾਣਾ ਨਹੀਂ ਆਂਦਾ ਸਰ।
ਅੱਜ ਦੀ ਸ਼ਾਨਾਂ ਮੱਤੇ ਅੰਦੋਲਨ ਨੇ ਪੂਰੀ ਦੁਨੀਆ ਨੂੰ ਲੜਨਾ ਸਿਖਾ ਦਿੱਤਾ। ਸਾਥੀਓ, ਅੱਜ ਦਾ ਸਾਡਾ ਇਹ ਇਕੱਠ ਜਿੱਥੇ ਅੰਦੋਲਨ ਦੀ ਪੰਜਵੀਂ ਵਰੇਗੰਢ ਮਨਾ ਰਿਹਾ, ਉੱਥੇ ਚਾਹੇ ਸਟੇਟ ਦੀ ਸਰਕਾਰ ਆ, ਚਾਹੇ ਸੈਂਟਰ ਦੀ ਸਰਕਾਰ ਆ, ਇਹਨਾਂ ਦੋਨਾਂ ਸਰਕਾਰਾਂ ਨੂੰ ਵੀ ਚੇਤਾਵਨੀ ਦੇ ਰਿਹਾ ਕਿ ਤੁਸੀਂ ਬਾਜ਼ ਆ ਜਾਓ, ਇਹ ਲੋਕਾਂ ਨਾਲ ਬੇਈਮਾਨੀਆਂ ਕਰਨੀਆਂ ਬੰਦ ਕਰ ਦਿਓ, ਨਹੀਂ ਤਾਂ ਇਹ ਕਿਸਾਨ ਔਰ ਇਹ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਜਿਹਨੇ ਪਹਿਲਾਂ ਅੰਦੋਲਨ ਲੜਿਆ, ਉਸ ਤੋਂ ਬਾਅਦ ਵੀ ਸਟੇਟ ਗਵਰਨਮੈਂਟ ਨੂੰ ਵੀ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ ਉਹਦੇ ਉੱਤੇ ਦਿਖਾ ਦਿੱਤਾ ਸੀ ਕਿ ਅਸੀਂ ਚੁੱਪ ਨਹੀਂ ਬੈਠੇ, ਅਸੀਂ ਸੌਂ ਨਹੀਂ ਗਏ, ਜਾਗਦੇ ਹਾਂ। ਇਹ ਜਿਹੜੀਆਂ ਨਿੱਤ ਦੇ ਨਿੱਤ ਨਵੀਆਂ ਨਵੀਆਂ ਪਾਲਿਸੀਆਂ ਲਿਆ ਕੇ ਸਾਡੇ ਉੱਤੇ ਜ਼ਬਰ ਤੇ ਜ਼ੁਲਮ ਕੀਤਾ ਜਾ ਰਿਹਾ, ਇਹਦੇ ਖਿਲਾਫ ਸਾਨੂੰ ਲੜਨਾ ਆਉਂਦਾ ਔਰ ਲੜਾਂਗੇ, ਡਟ ਕੇ ਲੜਾਂਗੇ ਔਰ ਜਿੱਤਾਂਗੇ ਵੀ। ਜਿਹੜੇ ਇਹ ਬਦਲਵੇਂ ਤਰੀਕਿਆਂ ਨਾਲ ਕਦੇ ਬਿਜਲੀ ਐਕਟ ਔਰ ਜਿਹੜੀਆਂ ਸਾਡੇ ਨਾਲ 9 ਦਸੰਬਰ 2021 ਨੂੰ ਬਕਾਇਦਾ ਸੈਂਟਰ ਗਵਰਨਮੈਂਟ ਨੇ ਲਿਖਤੀ ਰੂਪ 'ਚ ਮੰਗਾਂ ਮੰਨੀਆਂ ਸੀ, ਅੱਜ 5 ਸਾਲ ਪੂਰੇ ਹੋਣ ਤੋਂ ਬਾਅਦ ਵੀ ਉਹ ਜਿਉਂ ਦੀਆਂ ਤਿਉਂ ਨੇ। ਚਾਹੇ ਉਹ ਬਿਜਲੀ ਐਕਟ ਸੀ, ਚਾਹੇ ਪੋਲਿਊਸ਼ਨ ਦੇ ਸੰਬੰਧ 'ਚ ਸੀ, ਚਾਹੇ ਸਾਡੇ ਉੱਤੇ ਦਰਜ ਕੀਤੇ ਹੋਏ ਮੁਕੱਦਮਿਆਂ ਦੇ ਸੰਬੰਧ 'ਚ ਸੀ, ਉਹ ਜਿਉਂ ਦੀਆਂ ਤਿਉਂ ਨੇ। ਸਰਕਾਰ ਨੂੰ ਅੱਜ ਦਾ ਇਹ ਇਕੱਠ ਇਹ ਚੇਤੇ ਕਰਾਉਂਦਾ ਕਿ ਉਹ ਸਾਰੀਆਂ ਮੰਗਾਂ ਜਿਹੜੀਆਂ ਤੁਸੀਂ ਲਿਖਤੀ ਰੂਪ ਦੇ ਵਿੱਚ ਸਾਡੇ ਨਾਲ ਮੰਨਣ ਦੇ ਲਈ ਸਹਿਮਤੀ ਪ੍ਰਗਟ ਕੀਤੀ ਸੀ, ਅੱਜ ਤੱਕ ਨਹੀਂ ਮੰਨੀਆਂ। ਇਹ ਮੰਗਾਂ ਮਨਵਾਉਣ ਦੇ ਲਈ ਔਰ ਨਿੱਤ ਦਿਹਾੜੇ ਜਿਹੜੇ ਸਾਡੇ ਉੱਤੇ, ਆਮ ਲੋਕਾਂ ਦੇ ਉੱਤੇ, ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦੇ ਉੱਤੇ ਵੱਖ-ਵੱਖ ਤਰੀਕਿਆਂ ਦੇ ਨਾਲ ਵੱਡੇ ਪੱਧਰ ਤੇ ਹਮਲੇ ਕੀਤੇ ਜਾ ਰਹੇ ਨੇ, ਲੋਕ ਉਹਨਾਂ ਲਈ ਸੁਚੇਤ ਨੇ ਔਰ ਲੜਨਗੇ। ਸਾਥੀਓ, ਇੱਕ ਗੱਲ ਤੁਸੀਂ ਯਾਦ ਰੱਖੋ ਹਮੇਸ਼ਾ, ਤੁਹਾਡੇ ਕੋਲੇ ਪਿਛਲੇ 5 ਸਾਲਾਂ ਦਾ ਤਜਰਬਾ ਕਿ ਜਿਸ ਦਿਨ ਤੁਸੀਂ ਦਿੱਲੀਓਂ ਵੱਡਾ ਅੰਦੋਲਨ ਲੜ ਕੇ ਔਰ ਜਿੱਤ ਕੇ ਵਾਪਸ ਆਏ ਸੀ, ਨਾਲ ਦੀ ਨਾਲ ਸਰਕਾਰ ਨੇ ਹੋਰ ਤਰੀਕਿਆਂ ਦੇ ਨਾਲ ਸਾਡੇ ਉੱਤੇ ਨਵੇਂ-ਨਵੇਂ ਹੋਰ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਸੀ ਔਰ ਲਗਾਤਾਰ ਉਹ ਹਮਲੇ ਜਾਰੀ ਨੇ, ਜਿਨ੍ਹਾਂ ਦਾ ਤੁਸੀਂ ਮੂੰਹ ਤੋੜਵਾਂ ਜਵਾਬ ਵੀ ਦਿੰਦੇ ਰਹੇ ਹੋ।
ਔਰ ਅੱਜ ਵੀ ਤੁਹਾਨੂੰ ਸਮਝ ਲੈਣਾ ਚਾਹੀਦਾ, ਜਿਹੜੇ ਸਾਡੀ ਐਜੂਕੇਸ਼ਨ ਖੋਹਣ ਵੱਲ ਨੂੰ ਆ ਗਏ, ਸਾਡੀਆਂ ਯੂਨੀਵਰਸਿਟੀਆਂ ਉਹ ਖੋਹਣ ਵੱਲ ਨੂੰ ਆ ਗਏ, ਔਰ ਇਹਨਾਂ ਨਾਲ ਫਿਰ ਤੁਹਾਨੂੰ ਕਿਵੇਂ ਲੜਨਾ ਪੈਣਾ, ਇਹ ਤੁਸੀਂ ਆਪਦੇ ਮਨ ਨੂੰ ਤਿਆਰ ਕਰ ਲਓ ਕਿ ਇਹ ਸਾਡੇ ਪੱਖ 'ਚ ਕਦੇ ਵੀ ਨਹੀਂ ਹੈਗੇ। ਇਹਨਾਂ ਨੇ ਨਹੀਂ ਟਿਕਣਾ, ਨਹੀਂ ਹਟਣਾ। ਇਸ ਲਈ ਸਾਨੂੰ ਫੇਰ ਤੋਂ ਇੱਕ ਵਾਰ ਪਹਿਲਾਂ ਵਾਂਗੂ ਵੱਡੇ ਪੱਧਰ ਤੇ ਲੜਨਾ ਪਊਗਾ। ਜਿਸ ਦੀ ਅੱਜ ਦੀ ਜਿਹੜੀ ਤੁਹਾਡੀ ਆ ਇਕੱਠ ਆ ਔਰ ਜਿਹੜੀ ਆਲ ਇੰਡੀਆ ਲੈਵਲ ਤੇ ਹਰ ਸਟੇਟ ਦੇ ਵਿੱਚ ਇਹ ਵਰ੍ਹੇਗੰਢ ਮਨਾਈ ਜਾ ਰਹੀ ਆ, ਇਹ ਸਰਕਾਰਾਂ ਨੂੰ ਦੱਸ ਵੀ ਰਹੀ ਆ ਕਿ ਇਹ ਤੁਹਾਡੇ ਨਾਲ ਮੱਥਾ ਲਾਉਣ ਲਈ ਵੱਡੀ ਤਿਆਰੀ ਦੇ ਰੂਪ 'ਚ ਆ। ਜਿੱਥੇ ਅਸੀਂ ਸਾਰਿਆਂ ਨੂੰ ਇਹ ਯਾਦ ਕਰਵਾਉਣਾ ਸੀ ਕਿ ਅੱਜ ਸਾਡੀ ਵਰ੍ਹੇਗੰਢ ਆ ਜਿੱਤ ਦੇ ਅੰਦੋਲਨ ਦੀ, ਉੱਥੇ ਨਾਲ ਦੀ ਨਾਲ ਇਹ ਵੀ ਦੱਸਣਾ ਸਰਕਾਰਾਂ ਨੂੰ ਕਿ ਅਸੀਂ ਤਿਆਰ ਬਰ ਤਿਆਰ ਆ। ਅੱਜ ਪੂਰਾ ਦੇਸ਼ ਇਹ ਅੱਜ ਦੇ ਦਿਨ ਨੂੰ ਮਨਾ ਕੇ ਸਰਕਾਰ ਨੂੰ ਚੇਤਾਵਨੀ ਦੇ ਰਿਹਾ ਕਿ ਸਾਡੇ ਅਗਲੇ ਹੱਲੇ ਦਾ, ਕਹਿ ਲਓ, ਸਹਿਣ ਦਾ ਆਪਦਾ ਹੱਲ ਸੋਚ ਲਵੇ ਔਰ ਨਹੀਂ ਤਾਂ ਆਪਦੀਆਂ ਨੀਤੀਆਂ ਤੋਂ ਵਾਪਸ ਆਵੇ ਜਿਹੜੀਆਂ ਲੋਕ ਮਾਰੂ ਨੇ। ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਲੋਕਾਂ ਦਾ ਰੋਹ ਆ, ਇਹਦਾ ਸਾਹਮਣਾ ਕਰਨਾ ਸੈਂਟਰ ਗਵਰਨਮੈਂਟ ਔਰ ਸਟੇਟਾਂ ਦੀਆਂ ਗਵਰਨਮੈਂਟਾਂ ਨੂੰ ਵੀ ਬਹੁਤ ਔਖਾ ਹੋ ਜੂ। ਅੱਜ ਸਾਥੀਓ, ਤੁਹਾਡੀ ਹਰ ਜਗ੍ਹਾ ਲੁੱਟ ਹੋ ਰਹੀ ਆ। ਬੇਸ਼ੱਕ ਡੀਏਪੀ ਦੇਖ ਲਓ, 1350 ਵਾਲਾ 1800 ਚ ਵਿਕ ਰਿਹਾ, ਯੂਰੀਆ 217 ਵਾਲਾ 400-400 ਚ ਵਿਕ ਰਿਹਾ। ਫ੍ਰੀ ਟ੍ਰੇਡ ਦੇ ਨਾਲ ਤੁਹਾਡੇ ਤੇ ਵੱਡੇ ਹਮਲੇ ਹੋ ਰਹੇ ਨੇ। ਅੱਜ ਦੀ ਸਟੇਜ ਤੋਂ ਤੁਹਾਨੂੰ ਇਹ ਸਾਰਾ ਕੁਝ ਸਾਡੀ ਲੀਡਰਸ਼ਿਪ, ਬਹੁਤ ਸੁਲਝੇ ਹੋਈ ਲੀਡਰ।